ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਪਿੰਡ ਕੋਟਲੀ ਜਵਾਹਰ ਵਿਖੇ ਬਾਬਾ ਗਹਿਣੇ ਸਾਹ ਦੇ ਦਰਬਾਰ ਵਿੱਚ ਇੱਕ ਕਵਾਲੀਆਂ ਦਾ ਬਹੁਤ ਵੱਡਾ ਪ੍ਰੋਗਰਾਮ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਈਆਂ ਸੰਗਤਾਂ ਨੇ ਭਾਗ ਲਿਆ ਤੇ ਬਾਬਾ ਗਹਿਣੇ ਸਾਹ ਦੇ ਦਰਬਾਰ ਦੇ ਵਿੱਚ ਮੱਥਾ ਟੇਕਿਆ। ਬਾਬਾ ਗਹਿਣੇ ਸਾਹ ਦੇ ਦਰਬਾਰ ਦੇ ਵਿੱਚ ਦੇਵ ਸਾਵਰੀ ਅਤੇ ਵਾਰਿਸ ਸਾਵਰੀ ਅਕਵਾਲ ਵੀ ਆਏ ਅਤੇ ਸੰਗਤਾਂ ਨੂੰ ਆਪਣੇ ਰੰਗ ਵਿੱਚ ਰੰਗਿਆ।